ਫਾਈਨਲੀ ਜਿਹੜਾ Diljit Dosanjh ਦੀ Movie ਜਿਹੜੀ ਹੈਗੀ ਜੱਟ ਐਂਡ ਜੂਲੀਅਟ ਥ੍ਰੀ ਲੱਗ ਚੁੱਕੀ ਹੈਗੀ, ਉਹ ਬਹੁਤ ਹੀ ਵਧੀਆ ਕਿਰਦਾਰ ਜਿਹੜਾ ਮੂਵੀ ਵਿੱਚ ਅ, ਸਾਫ਼ ਤੌਰ ਤੇ ਦੇਖਣ ਨੂੰ ਮਿਲਿਆ। ਕਿੱਦਾਂ ਰਹੀ ਫਿਲਮ ਆਈ?
ਬਹੁਤ ਸੋਹਣੀ ਹੈ। ਜੇ ਇੰਟਰਵਲ ਹੋਇਆ, ਅੱਧੀ ਦੇਖੀ ਆ, ਬਹੁਤ ਸੋਹਣੀ ਮੂਵੀ ਜਾ ਰਹੀ ਹੈ। ਮੈਂ ਕਹਿੰਦਾ ਬਹੁਤ ਸੋਹਣੀ ਮੂਵੀ ਆ। ਬਸ ਜੋ ਸੀਗਾ ਵਨ ਚ ਸੀ, ਟੂ ਚ ਸੀਗਾ, ਸਾਰਾ ਸੇਮ ਉਹੀ ਚੀਜ਼ ਹੀ ਦਿਖਾ ਰਿਹਾ। ਇਹ ਨਹੀਂ ਹੈਗਾ ਕਿ ਹਾਂ ਇੰਨੇ ਟਾਈਮ ਬਾਅਦ ਆਈ ਹੈ ਤਾਂ ਕੁਝ ਚੇਂਜ ਆ। ਜੋ- ਜੋ ਵੀ ਉਹਨਾਂ ਦੀ ਫੇਸ ਵਗੈਰਾ ਸਭ ਕੁਝ ਹੁੰਦੀ ਹੈ ਸਕ੍ਰਿਪਟ, ਬਹੁਤ ਸੋਹਣੀ ਆ ਰਹੀ ਹੈ।
Diljit ਭਾਈ ਇੱਕ ਬੇਨਤੀ ਕਹਿੰਦੇ, ਚੌਥੀ ਜਲਦੀ ਲਿਆਵੇ, ਜ਼ਿਆਦਾ ਵੇਟ ਨਾ ਕਰਾਵੇ ਬਾਰਾਂ ਸਾਲ ਦੀ। ਹੁਣ ਚੌਥੀ ਜਲਦੀ ਜਲਦੀ ਆਏ, ਚਾਹੇ ਅਗਲੇ ਮਹੀਨੇ ਕੱਢ ਦੋ, ਪਰ ਕੱਢ ਦੋ ਹੁਣ, ਵੱਟ ਕੱਢ ਦੋ ਜਿਵੇਂ ਹੁਣ ਕੱਢਿਆ।
ਇੰਸਟਾਗ੍ਰਾਮ ਤੇ ਲਗਾਤਾਰ ਸੋਸ਼ਲ ਮੀਡੀਆ ਦੇਖੀਏ, Diljit Dosanjh ਜਿਹੜੇ ਵਾਈਬਸ ਹੈਗੀਆਂ ਨੇ ਜਾਂ ਕਹਿ ਲਓ ਕਿ ਉਹਨਾਂ ਦੀ ਸੋਸ਼ਲ ਮੀਡੀਆ ਕਲਿੱਪਸ ਹੈਗੇ ਨੇ, ਬਹੁਤ ਜ਼ਿਆਦਾ ਵਾਇਰਲਸ ਹੋ ਰਹੇ ਨੇ। ਉਸ ਤੋਂ ਬਾਅਦ ਇੱਕ ਫਿਲਮ ਆਉਂਦੀ ਹੈ, ਕਿੱਦਾਂ ਲੱਗਦਾ? ਉਹਨਾਂ ਨੇ ਪਰਸਨਲੀ ਵੀ ਲੁਧਿਆਣੇ ਵੀ ਆਏ ਨੇ ਉਹ ਫਿਲਮ ਦੀ ਪ੍ਰੋਮੋਸ਼ਨ ਵਾਸਤੇ, ਕਿੱਦਾਂ ਲੱਗਿਆ?
ਬਹੁਤ ਵਧੀਆ ਲੱਗਾ। ਵੀਡੀਓਜ਼ ਵਗੈਰਾ ਦੇਖਿਆ ਮੈਂ ਇੰਸਟਾਗ੍ਰਾਮ ਤੋਂ ਉਹਨਾਂ ਦੇ, ਲੁਧਿਆਣੇ ਆਏ ਸੀਗੇ, ਬਹੁਤ ਵਧੀਆ ਲੱਗਿਆ ਦੇਖ ਕੇ।
ਤੇ ਹੁਣ ਕਿੱਦਾਂ ਲੱਗੀ ਭਾਜੀ?
ਬਹੁਤ ਵਧੀਆ ਭਾਈ, ਬਹੁਤ ਵਧੀਆ।
ਔਸਮ ਫੈਮਿਲੀ ਮੂਵੀ ਹੈ।
ਬਹੁਤ ਵਧੀਆ।
Diljit ਦੀ ਐਕਟਿੰਗ ਕਿਵੇਂ ਲੱਗੀ ਹੈ?
ਨਾਈਸ।
ਪੈਸਾ ਵਸੂਲ ਫਿਲਮ ਹੈ?
ਹਾਂਜੀ ਹਾਂਜੀ।
ਪੰਜ ਕਿੰਨੇ ਸਟਾਰ ਦੇ ਰਹੇ ਹੋ?
ਪੰਜ ਚੋਂ ਪੰਜ।
ਫਿਲਮ ਕਿੱਦਾਂ ਲੱਗੀ?
ਹਾਂਜੀ।
ਫਿਲਮ ਕਿੱਦਾਂ ਲੱਗੀ?
ਵਧੀਆ, ਬਹੁਤ ਵਧੀਆ।
Diljit ਦੀ ਐਕਟਿੰਗ ਕਿਵੇਂ ਲੱਗੀ?
ਹਾਂ ਹੈ।
Diljit ਦੀ ਐਕਟਿੰਗ?
ਬਹੁਤ ਵਧੀਆ।
ਬੈਸਟ ਸੀਨ ਕਿਹੜਾ ਲੱਗਿਆ?
ਬੈਸਟ ਸੀਨ ਕਿਹੜੇ ਵਾਲਾ ਦੱਸੀਏ, ਸਾਰੇ ਹੀ ਵਧੀਆ।
ਸੁਪਰ ਹਿੱਟ, ਮਜ਼ਾ ਆ ਗਿਆ, ਨਜ਼ਾਰਾ ਆ ਗਿਆ।
ਨਜ਼ਾਰਾ ਆ ਗਿਆ।
ਭਾਬੀ ਸਭ ਤੋਂ ਐਂਡ ਸੀਗੀ।
ਬੇਟਾ, ਮੂਵੀ ਕੈਸੀ ਲੱਗੀ?
बहुत अच्छी थी।
ਪੰਜ ਕਿੰਨੇ ਸਟਾਰ ਦੋਗੇ?
ਮੇਰੇ ਐਂਡ ਮੂਵੀ ਆ, ਬਸ ਇਸ ਵਾਰ ਥੋੜਾ ਕਰੰਚੀਪਨ ਘੱਟ ਹੈ, ਰੋਮਾਂਟਿਕ ਵੀ ਤਾਂ ਜ਼ਿਆਦਾ ਕੀਤੀ ਇਹਨਾਂ ਨੇ। ਕਰੰਚੀ ਕਰੰਚੀਪਨ ਘੱਟ ਆ ਉਹਦਾ, ਰੋਮਾਂਟਿਕ ਫੁੱਲ ਆਈ ਇਹਨਾਂ ਨੇ।
ਆਲ ਓਵਰ ਜਦੋਂ ਐਂਟਰੀ ਹੁੰਦੀ ਰਣਬੀਰ ਰਾਣਾ ਦੀ ਚਾਂਟੇ ਵਾਲੀ, ਉਹ ਕਿੱਦਾਂ ਲੱਗੀ?
ਉਹ ਵੀ ਵਧੀਆ, ਹਾਂਜੀ ਹਾਂਜੀ, ਬਹੁਤ ਵਧੀਆ ਸੀਨ ਹੈ।
ਪਹਿਲੇ ਪਹਿਲੇ ਪਾਰਟ ਦੇਖੇ ਤੁਸੀਂ?
ਹਾਂਜੀ ਹਾਂਜੀ ਹਾਂਜੀ, ਪਹਿਲੇ ਵਾਰ ਦੇਖੇ ਹੋਏ ਨੇ। ਵਧੀਆ ਹੈ, ਬਹੁਤ ਵਧੀਆ ਮੂਵੀ ਹੈ।
ਬ- ਵਧੀਆ ਹਿੱਟ।
ਇੰਤਜ਼ਾਰ ਸੀ ਇਸ ਫਿਲਮ ਦਾ?
ਕਾਫੀ ਦੇਰ ਤੋਂ ਆਪ ਇੰਤਜ਼ਾਰ ਕਰਦੇ ਪਏ ਸੀਗੇ ਤੇ ਜਦੋਂ ਪਤਾ ਲੱਗਿਆ ਕਿ ਹਾਂ ਮੂਵੀ ਆ ਰਹੀ ਹੈ ਤੇ ਉਹ ਫਿਰ ਆਪਾਂ ਪਲਾਨ ਕੀਤਾ।
ਹਾਂ, ਬਹੁਤ ਵਧੀਆ, ਬਹੁਤ ਵਧੀਆ।
ਕਿੰਨਾ ਇੰਤਜ਼ਾਰ ਸੀ ਇਸ ਫਿਲਮ ਦਾ?
ਇੰਤਜ਼ਾਰ ਹੋਣਾ ਪਤਾ, ਹਫਤੇ ਪਹਿਲਾਂ ਹੀ ਟਿਕਟ ਬੁੱਕ ਕਰਾਈ ਹੋਈ ਸੀਗੀ ਜੀ। ਜਦੋਂ ਆਈ ਸੀਗੀ ਕਿ ਹਾਂ ਬੁਕਿੰਗ ਸ਼ੁਰੂ ਹੋਈ ਸੀ, ਉਦੋਂ ਹੀ ਕਰਾ ਲਈ ਸੀਗੀ ਆਪਾਂ। ਬਹੁਤ ਵਧੀਆ।
ਕਿੰਨਾ
ਬਹੁਤ ਵਧੀਆ ਮੂਵੀ ਲੱਗੀ ਜੀ। ਬਸ Song ਜ਼ਿਆਦਾ ਹੀ ਮਿੱਠੇ ਜਿਹੇ ਕਰਤੇ ਸੀ, ਹੁਣ ਸਿੰਗਲ ਬੰਦੇ ਹੀ ਆਪਾਂ, ਕੋਈ ਕੁੜੀ ਕੁੜੀ ਹੈ ਨਹੀਂ ਜ਼ਿਆਦਾ ਹੀ, ਫਿਰ ਥੋੜਾ ਜਿਹਾ ਉਹ ਲੱਗਿਆ ਜੀ ਉਹਦਾ।
ਬਹੁਤ ਵਧੀਆ ਸੀਗੀ।
ਕੀ ਬੈਸਟ ਕੀ ਲੱਗਿਆ ਫਿਲਮ ਦੇ ਵਿੱਚ?
ਸਭ ਤੋਂ ਜ਼ਿਆਦਾ ਤਾਂ Diljit ਬਹੁਤ ਜ਼ਿਆਦਾ ਬੈਸਟ ਲੱਗਿਆ ਮੈਨੂੰ।
ਠੀਕ ਹੈ, ਪੰਜ ਚੋਂ ਕਿੰਨੇ ਸਟਾਰ ਦੋਗੇ?
ਪੰਜ ਤੋਂ ਪੰਜ।
ਕਿੰਨਾ ਇੰਤਜ਼ਾਰ ਜਿਹੜਾ ਫਸਟ ਫਸਟ ਫਿਲਮ ਦੇਖਣ ਆਏ ਸੀ?
ਬਹੁਤ ਜ਼ਿਆਦਾ ਸੀਗਾ, ਤਾਂ ਹੀ ਅਸੀਂ ਪਹਿਲਾ ਸ਼ੋਅ ਦੇਖਣ ਆਏ ਸੀਗੇ।
ਫਿਲਮ ਕਿੱਦਾਂ ਲੱਗੀ?
ਨਿਆਰਾ ਵੀਰੇ, ਨਿਆਰਾ ਪੂਰਾ। ਮੈਂ ਕਿਹਾ ਲੈ ਬੱਲੇ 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 ਵੀਰੇ, ਬੱਲੇ ਬੱਲੇ।
ਬੱਲੇ ਬੱਲੇ। ਵਧੀਆ ਲੱਗਿਆ?
ਸੀਨ ਤਾਂ ਵੈਸੇ ਲਾਸਟ ਵਾਲਾ ਲਾਸਟ ਵਾਲਾ ਬੜਾ ਘੈਂਟ ਸੀਗਾ ਸੀਨ ਵੀਰੇ। ਰੋਮਾਂਟਿਕ ਹੋਏ ਪਹਿਲਾਂ ਪਹਿਲਾਂ, ਫਿਰ ਫਿਰ ਇੱਕਦਮ ਹੀ ਫਿਰ ਇਮੋਸ਼ਨਲ ਤੋਂ ਕਰਕੇ ਫਿਰ ਉਹਨਾਂ ਨੇ ਖਲਾਰਾ ਪਾਇਆ ਪੂਰਾ, ਨਿਆਰਾ ਆਇਆ ਮੈਂ ਕਿਹਾ ਵੀਰੇ।
ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ ਆਪ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਦੂਆ ਔਰ ਤੁਸੀਂ ਦੇਖ ਰਹੇ ਹੋ ਸਿੱਧਾ ਸਿੱਧਾ Ludhiana Live. ਇਸ ਸਮੇਂ ਤੁਹਾਨੂੰ ਸਿੱਧਾ ਤਸਵੀਰਾਂ ਦਿਖਾ ਰਹੇ ਹਾਂ ਵੀ ਟੂ ਵੀ ਸਿਨੇਮਾ ਘਰ ਦੇ। ਤੁਹਾਨੂੰ ਦੱਸਦਾ ਕਿ ਫਾਈਨਲੀ ਜਿਹੜਾ Diljit Dosanjh ਦੀ Movie ਜਿਹੜੀ ਹੈਗੀ ਜੱਟ ਐਂਡ ਜੂਲੀਅਟ ਥ੍ਰੀ ਲੱਗ ਚੁੱਕੀ ਹੈਗੀ ਔਰ ਬਹੁਤ ਹੀ ਵਧੀਆ ਕਿਰਦਾਰ ਜਿਹੜਾ ਮੂਵੀ ਵਿੱਚ ਅ, ਸਾਫ਼ ਤੌਰ ਤੇ ਦੇਖਣ ਨੂੰ ਮਿਲਿਆ Diljit Dosanjh ਦਾ, ਨੀਰੂ ਬਾਜਵਾ ਦਾ, ਤਾਂ ਕਿ ਭਾਬੀ ਚੁੰਮੇ ਵਾਲੀ ਵੀ ਫਿਲਮ ਦੇ ਵਿੱਚ ਕਾਫੀ ਜਿਹੜੀ ਪਸੰਦ ਜਿਹੜੀ ਹੈ ਇੱਥੇ Ludhiana ਵਾਸੀ ਨੂੰ ਕੀਤੀ ਜਾ ਰਹੀ ਹੈ। ਤਾਂ ਫਾਈਨਲੀ ਜਾਣਦੇ ਹਾਂ ਕਿੱਦਾਂ ਦਾ ਸਾਰਾ ਆਲ ਓਵਰ ਪੂਰੀ ਮੂਵੀ ਦਾ ਰਿਵਿਊ ਰਿਹਾ, ਕਿਉਂਕਿ ਕਾਫੀ ਜਿਹੜੀ ਪ੍ਰਮੋਸ਼ਨ ਹੈਗੀ ਹੈ, ਖੁਦ Diljit Dosanjh ਭਾਜੀ ਵੱਲੋਂ ਕੀਤੀ ਗਈ ਸੀਗੀ। ਤੇ ਆਓ ਫਿਰ ਚੱਲਦੇ ਹਾਂ Ludhiana ਵਾਸੀ। ਭਾਜੀ, ਕੀ ਨਾਮ ਹੈ ਤੁਹਾਡਾ?
ਨਰਿੰਦਰ ਸਿੰਘ ਜੀ।
ਭਾਜੀ, ਕਿੱਦਾਂ ਰਹੀ ਫਿਲਮ ਅੱਜ ਦੀ ਪੂਰੀ?
ਬਹੁਤ ਸੋਹਣੀ ਹੈ ਜੇ ਇੰਟਰਵਿਊ ਹੋਇਆ, ਅੱਧੀ ਦੇਖੀ ਆ, ਬਹੁਤ ਸੋਹਣੀ ਮੂਵੀ ਜਾ ਰਹੀ ਹੈ।
ਕੀ ਤੁਸੀਂ ਦੇਖ ਲਿਆ?
ਮੈਂ ਕਹਿੰਦਾ ਬਹੁਤ ਸੋਹਣੀ ਮੂਵੀ ਆ, ਬਸ ਜੋ ਸੀਗਾ ਵਨ ਚ ਸੀ, ਟੂ ਚ ਸੀਗਾ, ਸਾਰਾ ਸੇਮ ਉਹੀ ਚੀਜ਼ ਹੀ ਦਿਖਾ ਰਿਹਾ। ਇਹ ਨਹੀਂ ਹੈਗਾ ਕਿ ਹਾਂ ਇੰਨੇ ਟਾਈਮ ਬਾਅਦ ਆਈ ਹੈ ਤਾਂ ਕੁਝ ਚੇਂਜ ਆ, ਜੋ- ਜੋ ਵੀ ਉਹਨਾਂ ਦੀ ਫੇਸ ਵਗੈਰਾ ਸਭ ਕੁਝ ਹੁੰਦੀ ਹੈ ਸਟਰਕਚਰ, ਬਹੁਤ ਸੋਹਣੀ ਆ।
ਤੇ ਕਿਰਦਾਰ Diljit Dosanjh ਭਾਈ ਦਾ ਕਿਰਦਾਰ ਕਿਵੇਂ ਦਾ ਲੱਗਿਆ?
ਉਹ ਤਾਂ ਹਰ ਟਾਈਮ ਵਧੀਆ, ਆਲ ਟਾਈਮ ਉਹੀ ਸੇਮ ਬਹੁਤ।
ਨੀਰੂ ਭਾਈ ਦਾ? Song ਕਿੱਦਾਂ ਲੱਗਿਆ ਫਿਲਮ ਦੇ?
Song ਅਜੇ ਇੱਕ ਹੀ ਆਇਆ, ਲਹਿੰਗਾ ਬਹੁਤ ਸੋਹਣਾ ਆਇਆ ਜੀ।
ਸਰ, ਬਹੁਤ ਵਧੀਆ ਲੱਗੀ।
ਕੀ ਫਿਲਮ 'ਚ ਕੀ ਖਾਸ ਲੱਗਾ?
ਮੈਨੂੰ ਉਹਨਾਂ ਦੀ ਐਕਟਿੰਗ ਬਹੁਤ ਵਧੀਆ ਲੱਗੀ, Diljit ਦੀ ਵੀ ਤੇ ਨੀਰੂ ਬਾਜਵਾ ਦੀ ਵੀ।
ਅੱਛਾ, ਕਿੰਨੇ ਦਿਨ ਦਾ ਇੰਤਜ਼ਾਰ ਸੀ ਫਿਲਮ ਦੇਖਣ ਦਾ?
ਕਾਫੀ ਦਿਨ ਦਾ ਅਸੀਂ ਸੋਚ ਰਹੇ ਸੀ ਦੇਖਣ ਨੂੰ, ਕਾਫੀ ਦਿਨ ਦਾ ਮਤਲਬ ਸੀਗਾ ਇੰਤਜ਼ਾਰ।
ਅੱਛਾ, ਇੰਸਟਾਗ੍ਰਾਮ ਤੇ ਲਗਾਤਾਰ ਸੋਸ਼ਲ ਮੀਡੀਆ ਦੇਖ ਕੇ Diljit Dosanjh ਜਿਹੜੇ ਵਾਈਬਸ ਹੈਗੀਆਂ ਨੇ ਜਾਂ ਕਹਿ ਲਓ ਕਿ ਉਹਨਾਂ ਦੀ ਸੋਸ਼ਲ ਮੀਡੀਆ ਕਲਿੱਪਸ ਹੈਗੇ ਨੇ, ਬਹੁਤ ਜ਼ਿਆਦਾ ਵਾਇਰਲਸ ਹੋ ਰਹੇ ਨੇ। ਉਸ ਤੋਂ ਬਾਅਦ ਇੱਕ ਫਿਲਮ ਆਉਂਦੀ ਹੈ, ਕਿੱਦਾਂ ਲੱਗਦਾ? ਉਹਨਾਂ ਨੇ ਪਰਸਨਲੀ ਵੀ ਲੁਧਿਆਣੇ ਵੀ ਆਏ ਨੇ ਉਹ ਫਿਲਮ ਦੀ ਪ੍ਰੋਮੋਸ਼ਨ ਵਾਸਤੇ, ਕਿੱਦਾਂ ਲੱਗਿਆ?
ਬਹੁਤ ਵਧੀਆ ਲੱਗਾ, ਵੀਡੀਓਜ਼ ਵਗੈਰਾ ਦੇਖਿਆ ਮੈਂ ਇੰਸਟਾਗ੍ਰਾਮ ਤੇ ਉਹਨਾਂ ਦੀ, ਲੁਧਿਆਣੇ ਆਏ ਸੀਗੇ, ਬਹੁਤ ਵਧੀਆ ਲੱਗਿਆ ਦੇਖ ਕੇ।
ਤੇ ਹੁਣ ਕੀ ਪਲਾਨ ਹੈਗਾ ਇਸ ਤੋਂ ਬਾਅਦ ਤੁਹਾਡਾ?
ਇਸ ਤੋਂ ਬਾਅਦ ਬਸ ਹੋਰ ਮੈਂ ਚਾਹੁੰਦੀ ਹਾਂ ਵੀ ਉਹ ਮੂਵੀ ਕਰਨ ਤੇ ਅਸੀਂ ਹੋਰ ਆਈਏ ਦੇਖਣ।
ਤੇ ਕਿੰਨੇ ਸਟਾਰ ਦੋਗੇ ਪੰਜ ਚੋਂ?
ਪੰਜ ਪੂਰੇ।
Ludhiana ਵਾਸੀਆਂ ਨੂੰ ਕੀ ਕਹੋਗੇ?
ਹਾਂਜੀ?
ਕੀ ਕਹੋਗੇ Ludhiana ਵਾਸੀ ਫਿਲਮ ਵਾਸਤੇ?
Ludhiana ਵਾਸਤੇ ਬਸ ਇਹੀ, ਵਧੀਆ ਸੀ ਮੂਵੀ, ਸਾਰੇ ਜਣ ਆਓ ਤੇ ਦੇਖੋ, ਬਹੁਤ ਵਧੀਆ ਲੱਗੀ movie.
Thank you.
Thank you.
ਕਿੱਦਾਂ ਲੱਗੀ ਭਾਜੀ?
ਬਹੁਤ ਵਧੀਆ ਭਾਈ।
ਹੈ?
ਬਹੁਤ ਵਧੀਆ।
ਔਸਮ ਫੈਮਿਲੀ ਮੂਵੀ ਹੈ?
ਬਹੁਤ ਵਧੀਆ।
Diljit ਦੀ ਐਕਟਿੰਗ ਵੀ ਲੱਗੀ ਹੈ?
ਨਾਈਸ।
ਪੈਸਾ ਵਸੂਲ ਫਿਲਮ ਹੈ?
ਹਾਂਜੀ ਹਾਂਜੀ।
ਪੰਜ ਕਿੰਨੇ ਸਟਾਰ ਦੇ ਰਹੇ ਹੋ?
ਪੰਜ ਚੋਂ ਪੰਜ।
ਫਿਲਮ ਕਿੱਦਾਂ ਲੱਗੀ?
ਹਾਂਜੀ।
ਫਿਲਮ ਕਿੱਦਾਂ ਲੱਗੀ?
ਵਧੀਆ, ਬਹੁਤ ਵਧੀਆ।
Diljit ਦੀ ਐਕਟਿੰਗ ਕਿਵੇਂ ਲੱਗੀ?
ਹਾਂ ਹੈ।
Diljit ਦੀ ਐਕਟਿੰਗ?
ਬਹੁਤ ਵਧੀਆ।
ਬੈਸਟ ਸੀਨ ਕਿਹੜਾ ਲੱਗਿਆ?
ਬੈਸਟ ਸੀਨ ਕਿਹੜੇ ਵਾਲਾ ਦੱਸੀਏ, ਸਾਰੇ ਹੀ ਵਧੀਆ।
ਠੀਕ ਹੈ ਭਾਈ, ਫਿਲਮ ਕਿੱਦਾਂ ਲੱਗੀ?
ਹਾਂਜੀ ਹਾਂਜੀ, ਸੁਪਰ ਸੁਪਰ, ਬਹੁਤ ਵਧੀਆ, ਬਹੁਤ ਵਧੀਆ।
ਕਿਹੜਾ ਲੱਗਿਆ?
ਸਾਰੇ ਬੈਸਟ ਸੀਨ ਆ ਭਾਈ, ਸਾਰੇ।
ਠੀਕ ਹੈ, ਕੀ ਕਹਿਣਾ ਚਾਹੋਗੇ, ਫਿਲਮ ਕਿੱਦਾਂ ਲੱਗੀ?
ਬਹੁਤ ਵਧੀਆ ਭਾਜੀ।
ਫਿਲਮ ਕਿੱਦਾਂ ਬਹੁਤ ਫਿਲਮ ਕਿੱਦਾਂ ਲੱਗੀ?
ਬਹੁਤ ਵਧੀਆ।
ਪਹਿਲਾਂ ਹੋ ਤਾਂ ਗਿਆ। ਰਿਲੇਸ਼ਨਸ਼ਿਪ ਸਕਸ ਵਧੀਆ ਲੱਗਾ।
ਬਹੁਤ ਵਧੀਆ ਸੀ ਸਰ, ਬਹੁਤ ਵਧੀਆ।
ਬਹੁਤ ਵਧੀਆ, ਬੈਸਟ।
ਫਿਲਮ ਵਧੀਆ ਕੀ ਲੱਗਿਆ ਤੁਹਾਨੂੰ?
ਬਹੁਤ ਵਧੀਆ, ਫਨੀ ਫਿਲਮ ਸੀ, ਐਕਟਿੰਗ ਬਹੁਤ
ਬਹੁਤ ਵਧੀਆ ਸੀ।
ਮੈਮ, ਕਿਵੇਂ ਲੱਗੀ Diljit ਦੀ ਐਕਟਿੰਗ?
ਬਹੁਤ ਵਧੀਆ।
ਓਕੇ ਰਿਪੋਰਟ ਸੀਗੀ।
ਬੈਸਟ ਕੀ ਲੱਗਿਆ?
ਸਾਰੀ ਬੈਸਟ ਆ ਮੂਵੀ।
Diljit ਦੀ ਐਕਟਿੰਗ ਕਿਵੇਂ ਲੱਗੀ ਹੈ?
ਫੁੱਲ ਸਿਰਾ।
ਸਟੋਰੀ ਕਿੱਦਾਂ ਦੀ ਹੈ?
ਸਿਰਾ ਸਟੋਰੀ ਆ, ਵਧੀਆ ਫੈਮਿਲੀ ਦੇਖਣ ਵਾਲੀ ਫਿਲਮ।
ਪੈਸਾ ਵਸੂਲ ਹੈ?
ਹਾਂਜੀ ਹਾਂਜੀ।
ਕੀ ਕਹਿਣਾ ਚਾਹੋਗੇ Ludhiana ਵਾਸੀਆਂ ਨੂੰ?
Ludhiana ਵਾਸੀ ਨੂੰ ਇਹ ਕਹਿ ਰਹੇ ਆ ਵੀ ਵੱਧ ਤੋਂ ਵੱਧ ਮੂਵੀ ਦੇਖਣ ਆਉਣ ਤੇ ਆ ਮੂਵੀ ਦੇਖ ਕੇ ਆਪਣਾ ਐਂਟਰਟੇਨਮੈਂਟ ਕਰ।
ਇੰਤਜ਼ਾਰ ਦੀ ਫਿਲਮ ਦਾ?
ਹਾਂਜੀ।
ਇੰਤਜ਼ਾਰ ਕਿੰਨੀ ਦੇਰ ਦਾ ਸੀ ਫਿਲਮ ਦਾ?
ਕਾਫੀ ਦਿਨ ਦਾ ਸੀ ਇੰਤਜ਼ਾਰ।
ਕਿੰਨੇ ਸਟਾਰ ਦੇ ਰਹੇ ਹੋ?
ਪੰਜ ਚੋਂ ਪੰਜ ਦੇ।
ਠੀਕ ਹੈ ਭਾਈ, ਫਿਲਮ ਕਿੱਦਾਂ ਲੱਗੀ?
ਘੈਂਟ ਘੈਂਟ ਫੁੱਲ।
ਕਿੰਨੇ ਦਿਨ ਤੋਂ ਇੰਤਜ਼ਾਰ ਸੀ ਫਿਲਮ ਦਾ?
ਬਹੁਤ ਚਿਰ ਤੋਂ, ਬਹੁਤ ਚਿਰ ਤੋਂ।
ਪੰਜ ਚੋਂ ਕਿੰਨੇ ਸਟਾਰ ਦੇ ਰਹੇ ਹੋ?
ਪੂਰੇ ਪੂਰੇ।
ਕੀ ਕਹਿਣਾ ਚਾਹੋਗੇ, ਫਿਲਮ ਕਿੱਦਾਂ ਲੱਗੀ ਤੁਹਾਨੂੰ?
ਬਹੁਤ ਵਧੀਆ।
ਠੀਕ ਹੈ, ਫਿਲਮ ਕਿੱਦਾਂ ਲੱਗੀ ਜੀ?
ਬਹੁਤ ਵਧੀਆ।
ਕੀ ਬੈਸਟ ਕੀ ਲੱਗਿਆ ਫਿਲਮ ਵਿੱਚ?
ਬੈਸਟ ਇਹ ਹੈ ਕਿ ਮੂਵੀ Diljit ਦੀ ਵੈਸੇ ਹੀ ਵਧੀਆ ਹੁੰਦੀ ਹੈ ਤੇ ਬੈਸਟ ਇਹ ਸੀਨ ਸੀਗਾ ਕਿ ਪੈਸੇ ਰਿਲੇਟਡ ਸੀਗੀ, ਥੋੜੀ ਜਿਹੀ ਜੱਟਾਂ ਲਈ ਸੀ, ਥੋੜੀ ਜਿਹੀ ਮਿਡਲ ਕਲਾਸ ਫੈਮਿਲੀ ਲਈ ਸੀਗੀ।
ਪੰਜ ਚੋਂ ਕਿੰਨੇ ਸਟਾਰ ਦੋਗੇ?
Five to five.
ਠੀਕ ਹੈ ਭਾਈ, ਫਿਲਮ ਕਿਵੇਂ ਲੱਗੀ?
ਸੁਪਰ ਹਿੱਟ, ਮਜ਼ਾ ਆ ਗਿਆ, ਨਿਆਰਾ ਆ ਗਿਆ।
ਨਿਆਰਾ ਆ ਗਿਆ।
ਭਾਬੀ ਸਭ ਤੋਂ ਐਂਡ ਸੀਗੀ।
ਭਾਈ, ਭਾਬੀ ਦਾ ਸੀਨ ਕਿੱਦਾਂ ਲੱਗਿਆ?
Ultimate, ultimate, ultimate.
ਭਾਬੀ
ਕੀ ਨਾਮ ਸੀ ਭਾਬੀ ਦਾ?
ਚੁੱਪੇ ਵਾਲੀ ਭਾਬੀ ਜਿਹੜੀ ਸੀ।
ਚੁੰਮੇ ਵਾਲੀ ਭਾਬੀ।
ਠੀਕ ਠਾਕ ਸੀ, ਪਹਿਲਾਂ ਵਾਲੀ ਵਧੀਆ ਨਹੀਂ ਸੀ, ਇੱਕ ਧੱਕੇ ਨੇ ਬਣਾਈ ਗਈ ਵੀ ਸਹੀ ਬਣਾ ਦਿੰਦੇ ਆ, ਪਰ ਠੀਕ ਠਾਕ ਸੀ, ਐਵਰੇਜ ਤਿੰਨ ਸਟਾਰ।
ਵਧੀਆ ਸੀ ਮੂਵੀ, ਨਹੀਂ ਦੇਖਣ ਵਾਲੀ ਹੈ, ਇੱਕ ਵਾਰੀ ਦੇਖੋ ਜ਼ਰੂਰ।
ਕਿੰਨੇ ਸਟਾਰ ਦੋਗੇ?
ਪੰਜਾਂ ਦੇ ਵਿੱਚੋਂ ਤਿੰਨ star.
Nice movie, nice movie.
Acting ਕਿੰਨੀ ਲੱਗੀ ਨੀਰੂ ਬਾਜਵਾ, Diljit Dosanjh ਦੀ?
ਬਹੁਤ, ਦੋਨਾਂ ਦੀ ਬਹੁਤ ਵਧੀਆ ਲੱਗੀ। ਹਾਂਜੀ, ਦੋਨਾਂ ਦੀ ਬਹੁਤ ਵਧੀਆ ਐਕਟਿੰਗ, ਬਹੁਤ ਵਧੀਆ, ਸਪੈਸ਼ਲੀ ਰਣਜੀਤ ਕੌਰ ਭਾਬੀ ਸਭ।
ਐਕਟਿੰਗ ਕਿੰਨੀ ਵਧੀਆ ਲੱਗੀ?
ਬਹੁਤ ਵਧੀਆ ਮੂਵੀ ਹੈ, ਨੰਬਰ ਇੱਕ। ਅਸੀਂ ਬੈਂਕ ਤੋਂ ਆਇਆ, ਲਾਇਓ ਨਾ ਵੀਡੀਓ।
ਸਰ, ਬਹੁਤ ਵਧੀਆ ਜੀ।
ਬੇਟਾ, ਮੂਵੀ ਕੈਸੀ ਲੱਗੀ?
बहुत अच्छी थी।
पाँच कितने स्टार दोगे?
फाइव।
फाइव में से
किसकी एक्टिंग ज्यादा अच्छी लगी?
पूजा की। पूजा की।
हाँ जी, कितनी एक्टिंग मैं फिल्म कितनी क्या लगी?
ਓਕੇ थी।
ठीक से फिल्म कितना लगी?
बहुत अच्छी, फनी थी।
बहुत अच्छी है मूवी।
बेस्ट ਕੀ ਲੱਗਿਆ ਫਿਲਮ ਦੇ ਵਿੱਚ?
Diljit उनकी एक्टिंग बहुत अच्छी है।
पाँच में कितने स्टार दोगे?
फाइव।
ਫਿਲਮ ਕਿੱਦਾਂ ਲੱਗੀ?
बहुत अच्छी।
भैया, बहुत अच्छी फिल्म है।
बहुत अच्छी मूवी है।
ਭਾਜੀ, ਕੀ ਨਾਂ ਤੁਹਾਡਾ?
ਤਲਵਿੰਦਰ ਵੀਰੇ।
ਤੁਹਾਡਾ?
ਹਰਵਿਜੇ ਸਿੰਘ ਜੀ।
ਫਿਲਮ ਕਿੱਦਾਂ ਲੱਗੀ ਹੈ?
ਨਿਆਰਾ ਘੈਂਟ, ਨਿਆਰਾ, ਪੂਰਾ ਨਿਆਰਾ ਆ ਇਹ, ਪੂਰਾ ਐਂਡ ਪੂਰਾ।
ਕੀ ਬੈਸਟ ਤੁਹਾਨੂੰ ਫਿਲਮ ਲੱਗਿਆ?
ਬੈਸਟ ਜੀ ਤੂਤੇ ਦੀ ਐਕਟਿੰਗ ਤਾਂ ਬਾਹਲੀ ਨਿਆਰੇ ਯਾਰ ਜੀ। Diljit ਭਾਜੀ ਦਾ ਤਾਂ ਹਰੇਕ ਵਾਰੀ ਐਂਡ ਹੀ ਕਰਾਉਂਦੇ ਆ, ਉਹ ਤੁਹਾਨੂੰ ਪਤਾ ਹੀ ਹੈ ਜੀ।
ਬਿਲਕੁਲ। ਨੀਰੂ ਬਾਜਵਾ?
ਨੀਰੂ ਬਾਜਵਾ ਜੀ ਪੂਰਾ ਓਕੇ ਜੀ।
ਪੈਸਾ ਵਸੂਲ ਫਿਲਮ ਹੈ?
ਪੂਰਾ ਪੂਰਾ ਜੀ, ਪੂਰਾ ਨਿਰਾ।
ਠੀਕ ਹੈ।
ਇਸਕਾ ਪੂਰਾ ਇਸਕਾ।
ਵੀਰੇ, ਐਂਡ ਮੂਵੀ ਆ, ਬਸ ਇਸ ਵਾਰ ਥੋੜਾ ਕਰੰਚੀਪਨ ਘੱਟ ਹੈ, ਰੋਮਾਂਟਿਕ ਵੀ ਤਾਂ ਜ਼ਿਆਦਾ ਕੀਤੀ ਇਹਨਾਂ ਨੇ। ਕਰੰਚੀ ਕਰੰਚੀਪਨ ਘੱਟ ਹੈ ਉਹਦਾ, ਰੋਮਾਂਟਿਕ ਫੁੱਲ ਆਈ ਇਹਨਾਂ ਨੇ।
ਅੱਛਾ, ਰਣਵੀਰ ਭਾਈ ਐਂਟਰੀ ਕਿੱਦਾਂ ਲੱਗੀ?
ਐਂਡ ਵੀਰੇ, ਪੂਰੀ ਅੱਤ ਹੁੰਦੀ ਨਾ, ਪੂਰਾ ਓਕੇ ਰਿਪੋਰਟ ਖਿੱਚੀ ਪਿਆ ਕੰਮ ਇਹਨਾਂ ਨੇ।
ਭਾਈ, ਕੀ ਕਹੋਗੇ, ਫਿਲਮ ਕਿੱਦਾਂ ਲੱਗੀ?
ਬਹੁਤ ਸੋਹਣੀ ਹੈ ਫਿਲਮ, ਵਧੀਆ ਐਂਟਰਟੇਨਿੰਗ ਆ, ਬੱਚੇ ਫੈਮਿਲੀ ਨਾਲ ਦੇਖਣ ਵਾਲੀ ਆ, ਸਭ- ਪੂਰੀ ਘੈਂਟ ਆ ਫਿਲਮ।
ਬੇਟਾ, ਤਾਂ ਤੁਹਾਨੂੰ ਕੈਸੀ ਲੱਗੀ?
ਬਹੁਤ ਵਧੀਆ ਲੱਗੀ।
ਵਧੀਆ ਲੱਗੀ ਹੈ?
ਹਾਂਜੀ ਹਾਂਜੀ।
Diljit ਭਾਈ ਦੀ ਐਕਟਿੰਗ ਕਿਵੇਂ ਲੱਗੀ?
ਉਹ ਪੂਰੀ ਵਧੀਆ।
ਵਧੀਆ। ਨੀਰੂ ਬਾਈ ਦੀ ਐਕਟਿੰਗ ਵਧੀਆ?
ਉਹਦੀ ਵੀ ਵਧੀਆ।
ਚਾਂਟੇ ਦਾ ਸੀਨ ਕਿਵੇਂ ਲੱਗਿਆ?
ਉਹ ਹਾਸੇ ਵਾਲਾ ਸੀ ਪੂਰਾ।
ਹਾਸੇ ਵਾਲਾ। ਕੀ ਕਹੋਗੇ ਦੋਸਤਾਂ ਨੂੰ ਫਿਲਮ ਬਾਰੇ?
ਵਧੀਆ ਸੀ ਪੂਰੀ, ਅਹ ਵੀ ਦੇਖਣ ਜਾਇਓ ਸਾਰੇ ਜਾਣੇ।
ਠੀਕ ਹੈ, ਠੀਕ ਹੈ। ਆਈ ਮੈਂ ਗੱਲ ਮੈਮ, ਕੀ ਕਹੋਗੇ, ਕਿੱਦਾਂ ਲੱਗੀ ਮੈਨੂੰ ਮੂਵੀ?
ठीक थी, अच्छी थी, अभी तक अच्छी चल रही है।
Diljit Dosanjh की एक्टिंग में लगी ਤੁਹਾਨੂੰ?
बहुत बढ़िया।
और नीरू बाजवा की?
ऑसम।
और ये अ, रणबीर वाली एंट्री कैसे लगी चांटे वाली?
वो भी बहुत अच्छी थी।
ਕੀ ਕਹਿਣਾ ਚਾਹੋਗੇ Ludhiana ਸੇ ਫਿਲਮ ਬਾਰੇ?
अच्छी है, मस्ट वॉच मूवी है, everybody should come to watch it.
ਠੀਕ ਹੈ, thank you. ਹਾਂਜੀ, ਕੀ ਨਾਂ ਤੁਹਾਡਾ?
ਨਵੀਨ ਭਾਟੀਆ।
ਤੁਹਾਡੇ?
ਦਿਵਿਆ।
ਕਿਹੜੀ ਫਿਲਮ ਦੇਖਣ ਆਏ ਹੋ?
ਇਹ ਜੱਟ ਐਂਡ ਜੂਲੀਅਟ ਥ੍ਰੀ।
Jatt and Juliet three.
ਅੱਛਾ, ਕਿੱਦਾਂ ਲੱਗੀ ਮੂਵੀ ਆਲ ਓਵਰ, ਕਿੱਦਾਂ ਲੱਗੀ?
ਹਾਲੇ ਤੱਕ ਤਾਂ ਬਹੁਤ ਵਧੀਆ ਚੱਲਦੀ ਪਈ ਹੈ ਜੀ। ਹਾਂਜੀ।
ਤੇ ਐਕਟਿੰਗ ਕਿੰਨੀ ਵਧੀਆ ਲੱਗੀ ਹੈ?
ਐਕਟਿੰਗ Diljit Dosanjh ਜੀ ਦੀ ਵਧੀਆ ਹੈਗੀ ਹੈ, ਨਾਲ ਉਹਦੀ ਹੈਗੀ ਹੈ, ਨੀਰੂ ਬਾਜਵਾ ਦੀ ਵਧੀਆ ਹੈ।
ਬਹੁਤ ਵਧੀਆ ਮੂਵੀ ਹੈ, ਹਾਲੇ ਤੱਕ ਤਾਂ ਬਹੁਤ ਸੋਹਣੀ ਚੱਲ ਰਹੀ ਹੈ।
ਤੇ ਗਾਣੇ ਕਿੱਦਾਂ ਲੱਗੇ?
ਗਾਣੇ ਵੀ ਬਹੁਤ ਵਧੀਆ ਹੈ।
ਔਰ ਅਗਰ ਆਲ ਓਵਰ ਜਦੋਂ ਐਂਟਰੀ ਹੁੰਦੀ ਰਣਬੀਰ ਰਾਣਾ ਦੀ ਚਾਂਟੇ ਵਾਲੀ, ਉਹ ਕਿੱਦਾਂ ਲੱਗੀ ਸਾਰੇ?
ਉਹ ਵੀ ਵਧੀਆ। ਹਾਂਜੀ ਹਾਂਜੀ, ਬਹੁਤ ਵਧੀਆ ਸੀਨ ਹੈ।
ਪਹਿਲੇ ਪਹਿਲੇ ਪਾਰਟ ਦੇਖੇ ਤੁਸੀਂ?
ਹਾਂਜੀ ਹਾਂਜੀ ਹਾਂਜੀ, ਪਹਿਲੇ ਵਾਰ ਦੇਖੇ ਹੋਏ ਹੈ। ਵਧੀਆ ਹੈ, ਬਹੁਤ ਵਧੀਆ ਮੂਵੀ ਹੈ।
ਬ- ਵਧੀਆ ਹਿੱਟ
ਇੰਤਜ਼ਾਰ ਸੀ ਇਸ ਫਿਲਮ ਦਾ?
ਕਾਫੀ ਦੇਰ ਤੋਂ ਆਪ ਇੰਤਜ਼ਾਰ ਕਰਦੇ ਪਏ ਸੀਗੇ ਤੇ ਜਦੋਂ ਪਤਾ ਲੱਗਿਆ ਕਿ ਹਾਂ ਮੂਵੀ ਆ ਰਹੀ ਹੈ ਤੇ ਉਹ ਫਿਰ ਆਪਾਂ ਪਲਾਨ ਕੀਤਾ ਗਿਆ।
ਤੁਹਾਡਾ ਫੁੱਲ ਪਲਾਨ ਸੀਗਾ?
ਹਾਂਜੀ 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 ਹਾਂਜੀ, thank you.
ਦੇਖਣਾ? ਕੀ ਨਾਂ ਤੁਹਾਡਾ?
ਅੰਮ੍ਰਿਤਪਾਲ ਜੀ।
ਕਿੱਦਾਂ ਲੱਗੀ ਦਲਜੀਤ ਸਾਹਿਬ ਭਾਈ ਦੀ ਮੂਵੀ?
ਵਧੀਆ ਜੀ।
ਐਕਟਿੰਗ ਕਿੰਨੀ ਜ਼ਿਆਦਾ ਵਧੀਆ ਲੱਗੀ ਮੂਵੀ ਦੇ ਆਲ ਓਵਰ?
ਬਹੁਤ ਵਧੀਆ ਜੀ।
ਪੈਸਾ ਵਸੂਲ ਮੂਵੀ ਹੈ?
ਪੂਰੀ ਜੀ।
ਕਿੰਨੇ ਸਟਾਰ ਦੋਗੇ ਪੰਜ ਚੋਂ?
ਪੰਜ ਦੇ ਪੰਜ।
ਆ ਦੇਖੋ, ਆਜੋ ਆਜੋ। ਭਾਜੀ, ਕੀ ਨਾਂ ਤੁਹਾਡਾ?
ਗਿਰੀਸ਼ ਜੀ।
ਤੁਹਾਡਾ?
ਦੀਪਾਂਸ਼ੂ।
ਇਕੱਠੇ ਹੀ ਆਏ ਸਾਰੇ?
ਹਾਂਜੀ। ਕ੍ਰਿਤਿਕਾ। ਕ੍ਰਿਤਿਕਾ।
ਲਵਿਸ਼।
ਅੱਛਾ, ਹੁਣ ਫਿਲਮ ਦੇ ਬਾਰੇ ਇੱਕ ਇੱਕ ਲਾਈਨ ਹੀ ਦੱਸੋ, ਕਿੱਦਾਂ ਲੱਗੀ ਫਿਲਮ?
ਬਹੁਤ ਵਧੀਆ ਲੱਗੀ।
ਤੁਹਾਨੂੰ ਕਿੱਦਾਂ ਐਕਟਿੰਗ ਵਧੀਆ ਲੱਗੀ?
अच्छी है, बहुत अच्छी है।
किसकी एक्टिंग ज़्यादा अच्छी लगी?
Diljit Dosanjh की।
ठीक है, आपकी?
ਬਹੁਤ ਵਧੀਆ Diljit Dosanjh. ਵਧੀਆ ਮੂਵੀ, ਫਨੀ ਹੈ ਜੀ, ਵਧੀਆ।
ਸਟੋਰੀ ਕਿੱਦਾਂ ਲੱਗੀ ਹੈ?
ਸਟੋਰੀ ਵਧੀਆ ਚੱਲ ਰਹੀ ਹੈ, ਬਾਹਰ ਜਾਣ ਲੱਗੇ ਉਹ ਦੇਖਾ ਇੰਟਰਵਲ ਤੋਂ।
ਤੇ ਕਿੰਨੇ ਸਟਾਰ ਦੋਗੇ ਫਿਲਮ ਨੂੰ ਪੰਜ ਚੋਂ?
ਚਾਰ ਪੁਆਇੰਟ ਪੰਜ।
ਪੰਜ।
ਪੰਜ। ਦਸ ਜੀ।
ਕੀ ਕਹਿਣਾ ਚਾਹੋਗੇ Ludhiana ਵਾਸੀਆਂ ਨੂੰ ਫਿਲਮ ਵਾਸਤੇ?
ਫਿਲਮ ਜ਼ਰੂਰ ਦੇਖੋ ਜੀ ਆ ਕੇ, ਬਹੁਤ ਵਧੀਆ ਫਿਲਮ ਬਣਾਈ ਹੈ। ਫਿਲਮ ਬੈਸਟ ਹੈ ਵਾਲੀ।
ਚੰਗੀ ਫਿਲਮ ਹੈ।
ਬੈਸਟ ਹੈ, ਜ਼ਰੂਰ ਆਵੇ ਹਰ ਬੰਦਾ ਦੇਖਣ ਵਾਸਤੇ ਮੂਵੀ, ਪੰਜਾਬੀ ਮੂਵੀ ਹੈ, ਨਾਲ ਸਪੋਰਟ ਕਰੇ।
ਰਣਬੀਰ ਰਾਣੇ ਦੀ ਐਂਟਰੀ ਕਿੱਦਾਂ ਲੱਗੀ ਚਾਂਟੇ ਵਾਲੀ?
ਬਹੁਤ ਵਧੀਆ ਲੱਗੀ, ਬਹੁਤ ਫਨੀ ਸੀ, ਸਾਰਾ ਥੀਏਟਰ ਹੱਸ ਰਿਹਾ ਸੀ ਉਹਦੇ ਉੱਪਰ।
ਹਾਂਜੀ ਹਾਂਜੀ ਹਾਂਜੀ, ਵਧੀਆ ਸੀ।
ਹਾਂਜੀ ਭਾਜੀ, ਕੀ ਨਾਮ ਤੁਹਾਡਾ?
ਮੇਰੇ ਜਗਦੀਪ ਸਿੰਘ ਨਾਮ ਹੈ ਜੀ।
ਭਾਈ, ਫਿਲਮ ਕਿੱਦਾਂ ਲੱਗੀ? ਪਹਿਲਾਂ ਤਾਂ ਸਾਰੇ ਜੱਟ ਐਂਡ ਜੂਲੀਅਟ ਥ੍ਰੀ ਦੇਖ ਕੇ ਆਏ ਹੋ।
ਫਿਲਮ ਵਧੀਆ ਜੀ, ਬਾਕੀ ਪਾਰਟ ਵੀ ਵਧੀਆ ਲੱਗੇ, ਆਹ ਵਾਲਾ ਤਾਂ ਬਹੁਤ ਵਧੀਆ ਪਾਰਟ ਆ ਜੀ। ਹਾਂਜੀ, ਸਾਰੇ।
Diljit ਭਾਈ ਦੀ ਐਕਟਿੰਗ ਕਿਵੇਂ ਲੱਗੀ ਹੈ?
ਤੇ ਬਹੁਤ ਵਧੀਆ Diljit ਭਾਜੀ ਦੀ ਐਕਟਿੰਗ। ਹਾਂ, ਹਰ ਵਾਰੀ ਜਿਹੜੇ ਜਿਹੜੀ ਫਿਲਮਾਂ ਆਈਆਂ ਨੇ ਬਹੁਤ ਵਧੀਆ ਐਕਟਿੰਗ ਰਹੀ ਹੈ ਜੀ ਉਹਨਾਂ ਦੀ।
ਅਹ, ਕੀ ਕਿਰਦਾਰ ਕੀ ਤੁਹਾਡੀ ਥੋੜੀ ਸਟੋਰੀ ਕੀ ਰਹੀ ਇਹਦੇ ਚ?
ਸਟੋਰੀ ਮਤਲਬ ਬਹੁਤ ਵਧੀਆ ਰਹੀ ਕਿ ਹਾਂ ਵੀ ਅਗਲਿਆਂ ਨੂੰ ਪਿਆਰ ਹੋਇਆ, ਬਾਕੀ ਪੁਲਿਸ ਵਾਲੇ ਨੇ ਤੇ ਫਿਰ ਉਹਨਾਂ ਦਾ ਹੋ ਗਿਆ ਕਿ ਹਾਂ ਰਿਸ਼ਵਤ ਵਗੈਰਾ ਕਰਕੇ। ਬਹੁਤ ਵਧੀਆ ਸੀਗੀ ਸਟੋਰੀ, ਮਜ਼ਾਕ ਦੀ ਗੱਲ ਨਹੀਂ, ਵਧੀਆ ਸੀਗੀ।
ਆਪਣਾ Song ਕਿੱਦਾਂ ਲੱਗੇ?
Song ਵਧੀਆ ਸੀਗੇ ਜੀ, Song ਬਹੁਤ, ਹਾਂ ਬਹੁਤ ਵਧੀਆ ਸੀਗੇ Song। ਹਾਂਜੀ ਹਾਂਜੀ।
ਰਣਬੀਰ ਰਾਣਾ ਦੀ ਫਿਰ ਵਾਪਸ ਐਂਟਰੀ ਹੁੰਦੀ, ਉਹੀ ਸੀਨ ਫਿਲਮ ਦੇ ਦੁਬਾਰਾ ਦੁਹਰਾਏ ਗਏ, ਕਿੱਦਾਂ ਲੱਗੇ ਸਾਰੇ?
ਨਹੀਂ, ਉਹ 'ਚ ਚਲੋ ਮਾੜਾ ਜਿਹਾ ਹੁਣ ਲੱਗਿਆ ਸੀਗਾ ਕਿ ਹਾਂ, ਬਟ ਮੂਵੀ ਓਵਰਆਲ ਵਧੀਆ ਸੀਗੀ, ਬਹੁਤ ਵਧੀਆ।
ਪੈਸਾ ਵਸੂਲ ਫਿਲਮ ਹੈ?
ਹਾਂ, ਬਹੁਤ ਵਧੀਆ, ਬਹੁਤ ਵਧੀਆ।
ਕਿੰਨਾ ਇੰਤਜ਼ਾਰ ਸੀ ਇਸ ਫਿਲਮ ਦਾ?
ਇੰਤਜ਼ਾਰ ਹੋਣਾ ਪਤਾ, ਹਫਤੇ ਪਹਿਲਾਂ ਹੀ ਟਿਕਟ ਬੁੱਕ ਕਰਾਈ ਹੋਈ ਸੀਗੀ ਜੀ, ਜਦੋਂ ਆਈ ਸੀਗੀ ਕਿ ਹਾਂ ਬੁਕਿੰਗ ਸ਼ੁਰੂ ਹੋਈ ਸੀ ਉਦੋਂ ਹੀ ਕਰਾ ਲਈ ਸੀਗੀ ਆਪਾਂ। ਬਹੁਤ
ਤੁਹਾਨੂੰ ਕਿੰਨਾ ਇੰਤਜ਼ਾਰ ਸੀ ਫਿਲਮ ਦਾ?
ਸਾਨੂੰ ਤਾਂ ਜੀ ਬਹੁਤ ਸੀਗਾ, ਟ੍ਰੇਲਰ ਦੇਖਿਆ ਸੀ ਉਦੋਂ ਹੀ ਹੋ ਗਿਆ ਸੀਗਾ ਕਿ ਦੇਖਣੀ ਦੇਖਣੀ ਹੈ ਜਾ ਕੇ। ਅਸੀਂ ਸਾਰਿਆਂ ਨੇ ਬਣਾ ਲਈ ਸੀ, ਕਾਫੀ ਆਣੇ ਸੀਗੇ, ਉਹ ਆਏ ਨਹੀਂ, ਟਾਈਮ ਨਹੀਂ ਲੱਗਾ। ਅਗਲੀ ਵਾਰ ਇੱਕ ਦੋ ਵਾਰੀ ਫੇਰ ਦੇਂਗੇ।
ਸਾਰਿਆਂ ਦੀ ਓਵਰਆਲ ਵਧੀਆ ਸੀ ਐਕਟਿੰਗ ਇਹਨਾਂ ਦੀ।
ਪੰਜ ਚੋਂ ਕਿੰਨੇ ਸਟਾਰ ਦੋਗੇ?
ਪੰਜ ਸਾਢੇ ਚਾਰ।
ਠੀਕ ਹੈ ਭਾਈ, ਤੁਹਾਨੂੰ ਕਿਵੇਂ ਲੱਗੇ? ਕਿੰਨਾ ਇੰਤਜ਼ਾਰ ਸੀ ਫਿਲਮ ਦਾ?
ਫਿਲਮ ਦਾ ਤਾਂ ਬਹੁਤ ਇੰਤਜ਼ਾਰ ਸੀ। ਜੈ ਇਹ ਜੱਟ ਐਂਡ ਜੂਲੀਅਟ ਦੇ ਦੋਨੇ ਪਾਰਟ ਬਹੁਤ ਵਧੀਆ ਰਹੇ ਨੇ, ਤੀਸਰਾ ਪਾਰਟ ਵੀ ਬਹੁਤ ਵਧੀਆ ਸੀਗਾ, ਦੇਖ ਕੇ ਬਹੁਤ ਮਜ਼ਾ ਆਇਆ। ਹਲੇ ਇੰਟਰਵਲ ਹੋਇਆ ਪਿਆ ਤੇ ਅੱਗੇ ਫਿਲਮ ਹੀ ਦੇਖਾਂਗੇ। ਉਹਦੇ ਬਹੁਤ ਪੰਜ ਪੰਜ ਮੇਰੇ ਵੱਲੋਂ।
ਕਿੰਨੇ ਸਟਾਰ ਦੋਗੇ? ਕਿਵੇਂ ਰਹੀ ਭਾਜੀ ਫਿਲਮ?
ਬਹੁਤ ਵਧੀਆ ਮੂਵੀ ਹੈ ਜੀ, ਮੈਂ ਪੰਜ ਆਊਟ ਆਫ ਪੰਜ ਵਾਲੀ ਕਹਿ ਸਕਦੇ ਹਾਂ ਆਪਾਂ।
ਫੈਮਿਲੀ ਫਿਲਮ ਹੈ?
ਫੈਮਿਲੀ ਫਿਲਮ ਹੈ ਜੀ। Diljit Dosanjh ਦੀ ਮੂਵੀ ਹਰ ਮਤਲਬ ਪੰਜ ਆਊਟ ਆਫ ਪੰਜ ਵਾਲੀ ਹੀ ਹੁੰਦੀ ਆ।
Song ਕਿੱਦਾਂ ਲੱਗਿਆ ਉਹਨਾਂ ਦੇ?
ਸੌਂਗਸ ਵੀ ਸਾਰੇ ਵਧੀਆ ਨੇ ਜੀ Diljit Dosanjh ਜੀ ਦੇ।
ਅੱਛਾ, ਕਿੰਨਾ ਇੰਤਜ਼ਾਰ ਸੀ ਫਿਲਮ ਦਾ, ਕਿਉਂਕਿ ਇੰਨੇ ਸਾਰੇ ਟੂਰ ਲਗਾਤਾਰ ਆ ਰਹੇ ਸੀਗੇ, ਵਰਲਡ ਸੋਸ਼ਲ ਮੀਡੀਆ ਤੇ ਬਹੁਤ ਫੇਮਸ ਹੋਏ।
ਇਹ ਤਾਂ ਜੀ ਹਫਤੇ ਤੋਂ ਹੀ ਬੁਕਿੰਗ ਕੀਤੀ ਹੋਈ ਸੀ ਸਾਰੇ ਫਰੈਂਡਸ ਨੇ, ਹਫਤੇ ਤੋਂ ਹੀ ਵੇਟ ਕਰ ਰਹੇ ਹਾਂ ਇਸ ਮੂਵੀ ਦਾ। ਫਸਟ ਡੇ ਹੈ ਤੇ ਅੱਜ ਹੀ ਆ ਗਏ ਅਸੀਂ।
ਠੀਕ ਹੈ ਭਾਈ, ਕੀ ਕਹਿਣਾ ਚਾਹੋਗੇ, ਫਸਟ ਡੇ ਫਸਟ ਸ਼ੋਅ ਦੇਖਣ ਆਏ ਹੋ ਸੀ?
ਬਹੁਤ ਵਧੀਆ ਮੂਵੀ ਲੱਗੀ ਜੀ, ਬਸ Song ਜ਼ਿਆਦਾ ਹੀ ਮਿੱਠੇ ਜਿਹੇ ਕਰਤੇ ਸੀ, ਹੁਣ ਸਿੰਗਲ ਬੰਦੇ ਜੀ ਆਪਾਂ, ਕੋਈ ਕੁੜੀ ਕੁੜੀ ਹੈ ਨਹੀਂ ਜ਼ਿਆਦਾ ਹੀ, ਫਿਰ ਥੋੜਾ ਜਿਹਾ ਉਹ ਲੱਗਿਆ ਜੀ, ਉੱਦਾਂ ਵਧੀਆ ਸੀਗੀ।
ਕਿੰਨਾ ਇੰਤਜ਼ਾਰ ਸੀ ਇਸ ਫਿਲਮ ਦਾ ਲੱਗਣ ਦਾ, ਕਿਉਂਕਿ ਲਗਾਤਾਰ ਭਾਜੀ ਸੋਸ਼ਲ ਮੀਡੀਆ ਤੇ ਇਸ ਟਾਈਮ ਛਾਏ ਹੋਏ ਨੇ, ਬੈਕ ਟੂ ਬੈਕ ਤੁਸੀਂ ਦੇਖ ਰਹੇ ਹੋ ਕਿੰਨਾ ਪ੍ਰੋਮੋਸ਼ਨਸ ਫਿਲਮ ਲੈ ਕੇ।
ਇੰਤਜ਼ਾਰ ਤਾਂ ਬਹੁਤ ਸੀਗਾ ਜੀ, ਫੁੱਲ ਓਕੇ ਜੀ।
ਔਰ ਮੂਵੀ ਕਿੱਦਾਂ ਲੱਗੀ ਆਲ ਓਵਰ?
ਮੂਵੀ ਵਧੀਆ ਲੱਗੀ, ਬਹੁਤ ਘੈਂਟ ਲੱਗੀ।
ਪੰਜ ਚੋਂ ਕਿੰਨੇ ਸਟਾਰ ਦੋਗੇ?
ਮੈਂ ਚਾਰ ਦੂੰਗਾ ਜੀ।
ਠੀਕ ਹੈ।
ਬਹੁਤ ਵਧੀਆ ਸੀਗੀ।
ਕੀ ਬੈਸਟ ਕੀ ਲੱਗਿਆ ਫਿਲਮ ਦੇ ਵਿੱਚ?
ਸਭ ਤੋਂ ਜ਼ਿਆਦਾ ਤਾਂ ਦਿਲਜੀਤ ਬਹੁਤ ਜ਼ਿਆਦਾ ਬੈਸਟ ਲੱਗਿਆ ਮੈਨੂੰ।
ਠੀਕ ਹੈ, ਔਰ ਪੰਜ ਚੋਂ ਕਿੰਨੇ ਸਟਾਰ ਦੋਗੇ?
ਪੰਜ ਤੋਂ ਪੰਜ।
ਕਿੰਨਾ ਇੰਤਜ਼ਾਰ ਜਿਹੜਾ ਫਸਟ ਡੇ ਫਸਟ ਫਿਲਮ ਦੇਖਣ ਆਏ ਸੀ?
ਬਹੁਤ ਜ਼ਿਆਦਾ ਸੀਗਾ, ਤਾਂ ਹੀ ਅਸੀਂ ਪਹਿਲਾ ਸ਼ੋਅ ਦੇਖਣ ਆਏ ਸੀਗੇ।
ਫਿਲਮ ਕਿੱਦਾਂ ਲੱਗੀ?
ਨਿਆਰਾ ਵੀਰੇ, ਨਿਆਰਾ ਪੂਰਾ। ਮੈਂ ਕਿਹਾ ਲੈ ਬੱਲੇ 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 ਵੀਰੇ, ਬੱਲੇ ਬੱਲੇ।
ਬੱਲੇ ਬੱਲੇ ਵਧੀਆ ਲੱਗਿਆ?
ਸੀਨ ਤਾਂ ਵੈਸੇ ਲਾਸਟ ਵਾਲਾ ਲਾਸਟ ਵਾਲਾ ਬੜਾ ਘੈਂਟ ਸੀਗਾ ਸੀਨ ਵੀਰੇ, ਰੋਮਾਂਟਿਕ ਹੋਏ ਪਹਿਲਾਂ ਪਹਿਲਾਂ, ਫਿਰ ਫਿਰ ਇੱਕਦਮ ਹੀ ਫਿਰ ਇਮੋਸ਼ਨਲ ਤੋਂ ਕਰਕੇ ਫਿਰ ਉਹਨਾਂ ਨੇ ਖਲਾਰਾ ਪਾਇਆ ਪੂਰਾ, ਨਿਆਰਾ ਆਇਆ ਮੈਂ ਕਿਹਾ ਵੀਰੇ।
ਅੱਛਾ, ਕਿੰਨਾ ਐਕਸਾਈਟਮੈਂਟ ਸੀ ਫਿਲਮ ਲੈ ਕੇ?
ਮੈਂ ਪੂਰਾ, ਮੈਂ ਤਿੰਨ ਦਿਨ ਪਹਿਲਾਂ ਵੀ ਸੀਟਾਂ ਬੁੱਕ ਕਰਨ ਲੱਗੇ ਸੀ, ਖਾਲੀ ਨਹੀਂ ਮਿਲੀ, ਉਰੇ ਆਏ ਫਿਰ।
ਕੀ ਕਹਿਣਾ ਚਾਹੋਗੇ Ludhiana ਵਾਸੀਆਂ ਨੂੰ?
Ludhiana ਵਾ ਆਓ, ਦੇਖੋ, ਨਿਆਰਾ ਲਓ ਪੂਰਾ।
ਪੰਜ ਚੋਂ ਕਿੰਨੇ ਸਟਾਰ ਦੋਗੇ?
ਪੰਜ ਜੋ ਮੈਂ ਦਸ ਚੋਂ ਦਸ ਚੱਕੋ ਜੀ।
ਮਜ਼ਾ ਆ ਗਿਆ ਵੀਰੇ। ਵੀਰੇ ਲਾਸਟ ਵਿੱਚ ਲੈਣ ਗਈ ਨਾ, ਲਾਸਟ ਵਾਲੀ ਪਿਆਰ ਵਾਲੀ ਗੱਲ ਤੇ ਦਿਲ ਨੂੰ ਲੱਗੀ ਗੱਲ ਪੂਰੀ ਐਂਡ, ਬਸ ਲੱਗੀ ਹੋਈ ਆ ਗੱਲ ਪੂਰੀ।
ਹੁਣ ਪੰਜ ਚੋਂ ਕਿੰਨੇ ਸਟਾਰ ਦੇ ਦੋਗੇ?
ਦਸ ਸੌ ਵੀਰੇ ਯਾਰ।
Ludhiana ਵਾਸੀ ਕੀ ਹੋਗਾ ਫਿਲਮ?
ਆਓ ਯਾਰ, ਮਜ਼ਾ ਆਊ ਤਾਂ ਹੀ ਸਵਾਦ ਆਉਣਾ, ਤੇ ਜ਼ਿੰਦਗੀ ਇਹਦੇ ਵਿੱਚ ਹੀ ਮਿਲਣੀ ਆ ਵੀਰੇ, ਇਹ ਤਾਂ ਗੱਲ ਹੀ ਮਿਲਣੀ।
ਬਹੁਤ ਵਧੀਆ ਸੀ ਵੀਰੇ, ਬਹੁਤ ਵਧੀਆ, ਪੂਰਾ ਐਂਟਰਟੇਨਮੈਂਟ ਕੀਤਾ, ਕੋਈ ਪੂਰਾ ਐਂਡ he ਸੀ ਕੋਈ।
ਫਿਲਮ ਦੱਸੋ ਕਿੱਦਾਂ ਦੀ ਲੱਗੀ ਆਲ ਓਵਰ?
ਖਿੱਚ ਕੇ ਵੀਰੇ, ਪੂਰਾ ਐਂਡ ਲਾਤਾ।
Diljit ਦੀ ਐਕਟਿੰਗ ਕਿਵੇਂ ਲੱਗੀ?
ਓਕੇ ਰਿਪੋਰਟ ਵੀਰੇ, ਵਨ ਵੀ ਘੈਂਟ ਸੀ, ਟੂ ਵੀ ਘੈਂਟ ਸੀ, ਤਿੰਨ ਤਾਂ ਬਾੜੀ ਘੈਂਟ ਸੀ।
ਪੰਜ Ludhiana ਵਾਸੀਆਂ ਨੂੰ ਕੀ ਕਹਿਣਾ ਚਾਹੋਗੇ?
ਆਓ ਵੀਰੇ, ਬਹੁਤ ਵਧੀਆ Ludhiana, ਸਾਰੇ ਜਣੇ ਆਓ, ਇੱਕ ਇੱਕ ਦਿਨ ਭਾਵੇਂ ਦਸ ਦਸ ਦਿਨ ਲਾ ਕੇ ਜਾਓ, ਜਾਣ ਦਾ ਦਿਲ ਨਹੀਂ ਕਰਦਾ।
ਕਿੰਨੇ ਸਟਾਰ ਦੋਗੇ?
ਸੌ ਵੀਰੇ, ਸੌ।
ਇੱਕ ਭਾਜੀ Diljit ਭਾਜੀ ਇੱਕ ਬੇਨਤੀ ਕਹਿੰਦੇ, ਚੌਥੀ ਜਲਦੀ ਲਿਆਵੇ, ਜ਼ਿਆਦਾ ਵੇਟ ਨਾ ਕਰਾਵੇ ਬਾਰਾਂ ਸਾਲ ਦੀ, ਹੁਣ ਚੌਥੀ ਜਲਦੀ ਜਲਦੀ ਆਏ, ਚਾਹੇ ਅਗਲੇ ਮਹੀਨੇ ਕੱਢ ਦੋ, ਪਰ ਕੱਢ ਦੋ ਹੁਣ, ਵੱਟ ਕੱਢ ਦੋ ਜਿਵੇਂ ਹੁਣ ਕੱਢਿਆ।
ਇਕੱਠੇ ਹੋ ਕੇ ਬੋਲਦੋ ਜੱਟ ਐਂਡ ਜੂਲੀਅਟ ਥ੍ਰੀ, ਇਕੱਠੇ ਬੋਲੋ।
ਜੱਟ ਐਂਡ ਜੂਲੀਅਟ।
ਸੋ ਦੋਸਤੋ, ਦੇਖਿਆ ਕਿਸ ਪ੍ਰਕਾਰ ਦਾ Ludhiana ਵਾਸੀਆਂ ਬਹੁਤ ਜ਼ਿਆਦਾ ਐਕਸਾਈਟਮੈਂਟ ਦੇਖੀ ਜਾ ਰਹੀ ਹੈ ਫਿਲਮ ਜੱਟ ਐਂਡ ਜੂਲੀਅਟ ਥ੍ਰੀ ਨੂੰ ਲੈ ਕੇ। ਹਰ ਕਿਸੇ ਨੇ ਕਿਹਾ ਕਿ Diljit Dosanjh ਦੀ ਜਿਹੜੀ ਐਕਟਿੰਗ ਹੈ ਉਹਨਾਂ ਨੂੰ ਬਹੁਤ ਹੀ ਜ਼ਿਆਦਾ ਵਧੀਆ ਲੱਗੀ ਹੈ ਔਰ ਨੀਰੂ ਬਾਜਵਾ ਦੀ ਐਕਟਿੰਗ ਬਹੁਤ ਵਧੀਆ ਲੱਗੀ ਹੈ। ਤੁਹਾਨੂੰ ਦੱਸਦਾ ਕਿ ਫਿਲਮ ਵਿੱਚ ਕਿਤੇ ਨਾ ਕਿਤੇ ਦੋਨੋਂ ਜਿਹੜੇ ਹੈਗੇ ਨੇ ਅ, ਪੰਜਾਬ ਪੁਲਿਸ ਦਾ ਕਿਰਦਾਰ ਕਰਦੇ ਨਜ਼ਰ ਆਉਣਗੇ। ਉਸ ਦੇ ਨਾਲ ਨਾਲ ਤੁਹਾਨੂੰ ਅ, ਨਾਲ ਹੀ ਨਾਲ ਜਿਹੜਾ ਰ- ਰਣਬੀਰ ਰਾਣਾ ਜੀ ਵੀ ਤੁਹਾਨੂੰ ਫਿਲਮ ਦੇ ਨਜ਼ਰ ਆਉਣਗੇ। ਵੱਡੀ ਗੱਲ ਇਹ ਹੈਗੀ ਹੈ ਕਿ ਫਿਲਮ ਜਿਹੜੀ ਹੈ ਕੁਝ ਪੰਜਾਬ ਦੇ ਵਿੱਚ, ਕੁਝ ਵਿਦੇਸ਼ ਦੇ ਵਿੱਚ ਵੀ ਜਿਹੜੀ ਹੈ ਤਿਆਰ ਕੀਤੀ ਗਈ ਹੈ। ਔਰ ਸਭ ਤੋਂ ਵੱਡੀ ਗੱਲ ਹੈ ਕਿ ਅ, ਫਿਲਮ ਜਿਹੜੀ ਹੈ ਪਹਿਲੇ ਦਿਨ ਹੀ ਜਿਹੜੀ ਰਿਕਾਰਡ ਤੋੜ ਜਿਹੜੀ ਹੈ ਕਮਾਈ ਕਰਦੀ ਬਾਕਸ ਆਫਿਸ ਤੇ ਨਜ਼ਰ ਆ ਰਹੀ ਹੈ। ਔਰ ਲੁਧਿਆਣੇ ਸ਼ਹਿਰ ਦੇ ਜ਼ਿਆਦਾ ਤੋਂ ਜ਼ਿਆਦਾ ਜਿਹੜੇ ਮਾਲਸ ਹੈਗੇ ਨੇ, ਪੀਵੀਆਰਸ ਨੇ, ਉਹ ਫੁੱਲ ਹੈਗੇ ਨੇ ਔਰ ਲੋਕਾਂ ਦਾ ਜ਼ਿਆਦਾ ਜ਼ੋਰ ਜਿਹੜਾ ਵਾ ਫਸਟ ਡੇ ਫਸਟ ਸ਼ੋਅ ਦੇਖਣ ਦਾ ਹੀ ਮਿਲਿਆ ਹੈਗਾ ਵਾ। ਸੋ ਅਸੀਂ ਆਸ ਕਰਦੇ ਹਾਂ ਕਿ ਤੁਹਾਨੂੰ ਸਾਡਾ ਤਾਂ ਪ੍ਰੋਗਰਾਮ ਬਹੁਤ ਹੀ ਵਧੀਆ ਲੱਗਿਆ ਹੋਣਾ। Ludhiana Live ਦੇ ਪੇਜ ਲਾਈਕ ਕਰੋ, ਸਬਸਕ੍ਰਾਈਬ ਕਰੋ, ਪ੍ਰੋਗਰਾਮ ਵਧੀਆ ਲੱਗੇ ਤਾਂ ਸ਼ੇਅਰ ਜ਼ਰੂਰ ਕਰਿਓ। ਔਰ ਤੇ Ludhiana Live ਦੀ ਪੂਰੀ ਟੀਮ ਵੱਲੋਂ ਫਿਲਮ ਨੂੰ ਇੱਕ ਸਟਾਰ ਨਹੀਂ, ਦੋ ਸਟਾਰ ਨਹੀਂ, ਤਿੰਨ ਸਟਾਰ ਨਹੀਂ, ਬਲਕਿ ਚਾਰ ਸਟਾਰ ਦਿੱਤੇ ਜਾਂਦੇ ਹੈਗੇ ਨੇ। ਸੋ ਕੈਮਰਾ ਪਰਸਨ ਹਨੀ ਦੇ ਨਾਲ ਹਰਦੀਪ, ਤੁਹਾਨੂੰ ਦਿਓ ਇਜਾਜ਼ਤ, ਧੰਨਵਾਦ, ਜੁੜੇ ਰਹੋ Ludhiana Live.